ਉੱਤੋਂ ਵਾਢੀਆਂ ਦਾ ਜ਼ੋਰ, ਬੇਬੇ ਪਈ ਸੀ ਬਿਮਾਰ, ਤਾਈਓ ਵੱਡਾ ਬਾਈ ਘੱਲਿਆ ਮੈਂ ਕਰਕੇ ਤਿਆਰ। ਫੇਰ ਬੌਂਦਲੀ ਕੱਲੀ ਭਰਜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਵੱਡੇ ਬਾਈ ਨਾ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ। ਆਇਆ ਜੇਠ ਸੀ ਕੁਵੇਲੇ, ਦਾਰੂ ਨਾਲ ਰੱਜਿਆ, ਕੁੰਡਾ ਖੋਲ੍ਹਿਆ ਤਾਏ ਨੇ, ਤਾਈ ਵਿੱਚ ਵੱਜਿਆ। ਬਾਪੂ ਹੋਵੇ ਨਾ ਤੇ ਚੁੱਪ ਨਾ ਕਰਾਵੇ, ਕਿਸੇ ਦੇ ਨਾਲ ਨਹੀਂ ਓ ਤੋਰਨੀ। ਮੁੰਡਾ ਆਵੇ ਤਾਂ ਸੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਓ ਤੋਰਨੀ। ਦਾਰੂ ਪੀਣੀ ਪੀ ਕੇ ਠੇਕਿਆਂ ਤੇ ਬਹਿਣਾ ਜੱਟੀਏ, ਕੰਮ ਜੱਟਾਂ ਦੇ ਪੁੱਤਾਂ ਦਾ ਪੰਗੇ ਲੈਣਾ ਜੱਟੀਏ। ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਤੇ ਬਾਣੀਏ ਨਾ ਕਰਨ ਲੜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਵੱਡੇ ਬਾਈ ਨਾ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।